ਜੋ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ, ਇਹ ਸਬ ਡਿਵੀਜ਼ਨ Talwandi Sabo ਦੇ ਬਿਜਲੀ ਬੋਰਡ ਦੀਆਂ ਨੇ। ਤਾਂ ਦੱਸ ਦਈਏ ਕਿ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਅੱਜ ਵੱਖ-ਵੱਖ ਬਿਜਲੀ ਬੋਰਡ ਦੇ ਦਫ਼ਤਰਾਂ ਦੇ ਮੂਹਰੇ, ਐਸਡੀਓ ਦੇ ਦਫ਼ਤਰਾਂ ਦੇ ਮੂਹਰੇ ਧਰਨੇ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਦਿੱਤੀ ਗਈ ਸੀ, ਜੋ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਸਰਕਾਰ ਵੱਲੋਂ ਲਿਆਂਦਾ ਜਾ ਰਿਹਾ ਹੈ, ਉਸ ਦਾ ਪੂਰਨ ਤੌਰ ਤੇ ਵਿਰੋਧ ਕੀਤਾ ਜਾ ਰਿਹਾ ਹੈ। ਤਾਂ ਦੱਸ ਦਈਏ ਕਿ ਇੱਥੇ ਖੁਦ ਬਿਜਲੀ ਬੋਰਡ ਦੇ ਮੁਲਾਜ਼ਮ ਵੀ ਇਸ ਧਰਨੇ ਦੇ ਵਿੱਚ ਹਾਜ਼ਰ ਨੇ। ਆਮ ਗਰੀਬ ਤੋਂ ਲੈ ਕੇ ਦਿਹਾੜੀਦਾਰ ਬੰਦੇ ਤੋਂ ਲੈ ਕੇ ਮੁਲਾਜ਼ਮ ਤੱਕ ਇਸ ਬਿੱਲ ਦਾ ਵੱਡਾ ਅਸਰ ਪੈਣ ਵਾਲਾ ਹੈ। ਤਾਂ ਇਸ ਨੂੰ ਰੱਦ ਕਰਾਉਣ ਦੇ ਲਈ ਵਿਰੋਧ ਕੀਤਾ ਜਾ ਰਿਹਾ ਹੈ। ਇਸ ਬਿੱਲ ਦੀਆਂ ਕਾਪੀਆਂ ਜਿਹੜੀਆਂ ਸਾੜ ਕੇ ਵਿਰੋਧ ਕੀਤਾ ਗਿਆ, ਉਹ ਮਾਰਦਿਆਂ ਝਾਤ। ਅੱਜ ਦੀ ਰਿਪੋਰਟ Talwandi Sabo.
ਏਕਤਾ ਜਿੰਦਾਬਾਦ, ਐਸਕੇਐਮ ਦਾ ਏਕਤਾ ਜਿੰਦਾਬਾਦ, ਕਿਸਾਨਾਂ, ਮੁਲਾਜ਼ਮਾਂ, ਮਜ਼ਦੂਰਾਂ ਦਾ ਏਕਤਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ। ਆਵਾਜ਼ ਨਹੀਂ ਆ ਰਹੀ ਭਰਾਵੋ ਥੱਲੇ ਵਾਲਿਆਂ ਦੀ। ਲੋਕ ਏਕਤਾ ਜਿੰਦਾਬਾਦ। ਬਿਜਲੀ ਐਕਟ ਰੱਦ ਕਰਾ ਕੇ ਰਹਾਂਗੇ, ਚਿੱਟੇ ਮੀਟਰ ਨਹੀਂ ਲੱਗਣ ਦੇਵਾਂਗੇ। ਲੋਕ ਏਕਤਾ ਜਿੰਦਾਬਾਦ, ਕਿਸਾਨਾਂ, ਮੁਲਾਜ਼ਮਾਂ, ਮਜ਼ਦੂਰਾਂ ਦਾ ਏਕਤਾ ਜਿੰਦਾਬਾਦ। ਬਿਜਲੀ ਐਕਟ ਰੱਦ ਕਰਾ ਕੇ ਰਹਾਂਗੇ। ਲੋਕ ਏਕਤਾ ਜਿੰਦਾਬਾਦ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਸਾਡਾ ਨਾਮ ਬੇਅੰਤ ਸਿੰਘ ਹੈ ਜੀ। ਅਸੀਂ ਬਿਜਲੀ ਬੋਰਡ ਦੇ ਵਿੱਚ ਬਤੌਰ ਲਾਈਨਮੈਨ ਤੇ ਟੈਕਨੀਕਲ ਸਰਵਿਸ ਯੂਨੀਅਨ ਦੇ ਸਬ ਡਿਵੀਜ਼ਨ ਦੇ ਪ੍ਰਧਾਨ ਤੇ ਸਰਕਲ ਸਕੱਤਰ, ਨਾਲ ਸਾਥੀ ਸਾਡੇ ਐਮਐਸਯੂ ਮਟੀਰੀਅਲ ਸਰਵਿਸ ਯੂਨੀਅਨ ਦੇ ਪ੍ਰਧਾਨ Talwandi Sabo ਦੇ ਸੁਖਬੀਰ ਸਿੰਘ ਨੇ। ਜਿਹੜਾ ਅੱਜ ਦਾ ਮੇਨ ਮਕਸਦ ਹੈ, ਉਹ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਨੂੰ ਰੱਦ ਕਰਾਉਣ ਤੇ ਹੈ, ਤਾਂ ਕਿ ਜਿਹੜੀ ਪੰਜਾਬ ਸੈਂਟਰ ਗਵਰਨਮੈਂਟ ਵੱਲੋਂ ਨੌਂ ਅਕਤੂਬਰ ਨੂੰ ਪੰਜਾਬ ਸਰਕਾਰ ਨੂੰ ਇਹ ਖਰੜਾ ਪੇਸ਼ ਕੀਤਾ ਗਿਆ ਦੋ ਹਜ਼ਾਰ ਪੱਚੀ ਬਿੱਲ ਦਾ, ਜੋ ਕਿ ਪੰਜਾਬ ਦੇ ਲੋਕਾਂ ਲਈ ਬਹੁਤ ਹੀ ਘਾਤਕ ਹੈ। ਇਸ ਦੇ ਵਿੱਚ ਧਾਰਾਵਾਂ ਤਹਿਤ ਇਸ ਬਿੱਲ ਨੂੰ ਨਿੱਜੀਕਰਨ ਕਰਕੇ ਜਿਹੜੀ ਪੰਜਾਬ ਰਾਜ ਪੰਜਾਬ ਰਾਜ ਦਾ ਜਿਹੜਾ ਪੂਰਾ ਸਿਸਟਮ ਹੈ, ਉਹ ਖੋਹ ਲਿਆ ਜਾਊਗਾ। ਇੱਥੇ ਜਿਹੜੀ ਆਮ ਲੋਕਾਂ ਨੂੰ ਸਬਸਿਡੀ ਹੈ, ਇਹ ਵੀ ਖਤਮ ਕਰ ਦਿੱਤੀ ਜਾਊਗੀ ਤੇ ਇਹਨਾਂ ਚਿੱਪਾਂ ਵਾਲੇ ਮੀਟਰ ਲਾ ਕੇ ਸਾਰੇ ਸੰਚਾਲਨ ਦਾ ਨਿੱਜੀਕਰਨ ਕਰਕੇ ਜਿੰਨਾ ਬਿਜਲੀ ਦਾ ਸਿਸਟਮ ਹੈਗਾ, ਉਹ ਪ੍ਰਾਈਵੇਟ ਕੰਪਨੀਆਂ ਨੂੰ ਸੌਂਪ ਦਿੱਤਾ ਜਾਊਗਾ, ਜੋ ਕਿ ਪੰਜਾਬ ਦੇ ਲਈ ਬਹੁਤ ਹੀ ਘਾਤਕ ਸਿੱਧ ਹੋਊਗਾ, ਜਿਸ ਦਾ ਕਿ ਹਰਜਾਨਾ ਪੰਜਾਬ ਪੰਜਾਬ ਦੇ ਲੋਕਾਂ ਲਈ, ਕਿਸਾਨਾਂ ਲਈ ਭੁਗਤਣਾ ਬਹੁਤ ਔਖਾ ਹੋਊ। ਇਸ ਦੇ ਰਾਹੀਂ ਜੋ ਸਬਸਿਡੀਆਂ, ਇਹ ਵੀ ਸਾਰੀਆਂ ਖਤਮ ਕਰ ਦਿੱਤੀਆਂ ਜਾਣਗੀਆਂ। ਸੋ ਇਸ ਦਾ ਜੋ ਸਮੁੱਚੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ, ਮੁਲਾਜ਼ਮ ਹੈ, ਸਾਰਿਆਂ ਦੇ ਲਈ ਇਹ ਬਹੁਤ ਹੀ ਮੰਨ ਲਓ ਬਹੁਤ ਵੱਡਾ ਇੱਕ ਘਾਟਾ ਸਿੱਧ ਹੋਣ ਵਾਲਾ ਹੈ ਤੇ ਇਸ ਦੇ ਵਿੱਚ ਸਾਰੀਆਂ ਜਥੇਬੰਦੀਆਂ ਨੂੰ ਇੱਕ ਹੋ ਕੇ ਲੜਨ ਦੀ ਲੋੜ ਹੈ ਤਾਂ ਕਿ ਇਸ ਬਿੱਲ ਨੂੰ ਰੱਦ ਕਰਵਾਇਆ ਜਾ ਸਕੇ ਤੇ ਇਸ ਪੰਜਾਬ ਦੀ ਇੰਡਸਟਰੀ, ਜੋ ਬਿਜਲੀ ਬੋਰਡ ਦਾ ਇੱਕ ਅਦਾਰਾ ਹੈਗਾ, ਇਹਨੂੰ ਬਚਾਇਆ ਜਾ ਸਕਦਾ ਹੈ। ਸੋ ਮੈਂ ਅਪੀਲ ਕਰੂੰਗਾ ਕਿ ਅੱਗੇ ਸੰਘਰਸ਼ ਨੂੰ ਹੋਰ ਤੇਜ਼ੀ ਨਾਲ ਅੱਗੇ ਵੱਲ ਵਧਾਇਆ ਜਾਵੇ।
ਜੀ, ਕੀ ਨਾਮ ਹੈ ਆਪਣਾ?
ਮੈਂ ਬਲਕਰਨ ਸਿੰਘ ਭਾਗੀ ਬੰਦਰ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਬੀਕੇਯੂ ਡਕੌਂਦਾ।
ਅੱਜ ਪ੍ਰਧਾਨ ਜੀ, ਅੱਜ ਅ, ਬਿਜਲੀ ਬੋਰਡਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਧਰਨੇ ਦਿੱਤੇ ਜਾ ਰਹੇ ਆ, ਜਿਵੇਂ ਅੱਜ ਤਲਵੰਡੀ ਸਾਬੋ ਤੁਸੀਂ ਪਹੁੰਚੋ, ਮੇਨ ਮਕਸਦ ਕੀ ਹੈ, ਮਸਲਾ ਕੀ ਹੈ?
ਜੋ ਬਿਜਲੀ ਸੋਧ ਬਿੱਲ ਐਕਟ ਲੈ ਕੇ ਆ ਰਹੀ ਹੈ ਸੈਂਟਰ ਸਰਕਾਰ, ਇਸ ਦੇ ਵਿਰੋਧ ਦੇ ਵਿੱਚ ਅੱਜ ਜੋ ਸਬ ਡਿਵੀਜ਼ਨਾਂ ਦੇ ਵੱਖ-ਵੱਖ ਥਾਵਾਂ ਤੇ ਧਰਨੇ ਚੱਲ ਰਹੇ ਆ। ਇਹਦੇ ਕਾ- ਕਾਰਨ ਅੱਜ ਆਪਣਾ ਸਬ ਡਿਵੀਜ਼ਨ ਤਲਵੰਡੀ ਸਾਹਿਬ ਆਪਣਾ ਗੁਰੂਸਰ ਵਿਖੇ ਧਰਨਾ ਹੈਗਾ। ਇਹ ਜੇ ਬਿੱਲ ਪਾਸ ਹੋ ਜਾਂਦਾ ਹੈ, ਤਾਂ ਹਰ ਇੱਕ ਮਤਲਬ ਕਿਸਾਨ, ਮਜ਼ਦੂਰ, ਕਿਸ- ਦੁਕਾਨਦਾਰ, ਹਰ ਇੱਕ ਤੇ ਬਹੁਤ ਬੜਾ ਪ੍ਰਭਾਵ ਪਊਗਾ ਇਸਦਾ। ਬਹੁਤ ਜ਼ਿਆਦਾ ਮਤਲਬ ਨੁਕਸਾਨਦਾਇਕ ਹੈ ਇਹ ਬਿੱਲ ਜੇ ਪੇਸ਼ ਹੋ ਜਾਂਦੇ ਆ।
ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਦੇਖਿਆ ਜਾਵੇ ਜਥੇਬੰਦੀਆਂ ਲੰਮੇ ਸਮੇਂ ਤੋਂ ਇਹ ਚੀਜ਼ ਨਾਲ ਲੜਦੀਆਂ ਆ ਰਹੀਆਂ, ਪਰ ਅੱਜ ਬਿਜਲੀ ਬੋਰਡ ਦੇ ਮੁਲਾਜ਼ਮ ਵੀ ਜਥੇਬੰਦੀ ਹੈ, ਉਹ ਵੀ ਤੁਹਾਡੇ ਨਾਲ ਬੈਠੀ ਹੈ, ਉਹ ਵੀ ਬੋਲ ਰਹੇ ਆ। ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਜੇ ਇਹ ਬਿੱਲ ਪਾਸ ਹੋ ਜਾਂਦੇ ਆ, ਕੱਲੇ ਇਹ ਆਮ ਵਰਗ ਤੇ ਨਹੀਂ, ਸਣੇ ਮੁਲਾਜ਼ਮਾਂ ਤੇ, ਸਣੇ ਜ- ਆਪਣੇ ਗ੍ਰਿਡ ਦੇ ਜੋ ਵੀ ਮੁਲਾਜ਼ਮ ਆ ਬਿਜਲੀ ਮਹਿਕਮੇ ਦੇ, ਉਹਨਾਂ ਤੇ ਵੀ ਇਹ ਤਲਵਾਰ ਟਿਕ ਰਹੀ ਹੈ। ਤੇ ਇਹ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਲਾਮਬੰਦ ਹੋ, ਇਕੱਠੇ ਹੋ। ਜਿਵੇਂ ਆਪਾਂ ਤਿੰਨ ਕਿਸਾ- ਕਾਲੇ ਕਾਨੂੰਨ ਰੱਦ ਕਰਾਏ ਆ, ਐਵੇਂ ਜੇਕਰ ਇਹ ਬਿਜਲੀ ਐਕਟ ਆਪਾਂ ਰੱਦ ਕਰਾਉਣਾ।
ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਿੰਦਰ ਸਿੰਘ ਜੋਗੇਵਾਲਾ, ਬਲਾਕ ਦਾ ਕਾਰਜਕਾਰੀ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ।
ਕੀ ਕਾਰਨ ਹੈ ਅੱਜ ਬਿਜਲੀ ਬੋਰਡ ਦਫ਼ਤਰ ਧਰਨਾ ਦਿੱਤਾ, ਕੀ ਮਸਲਾ ਹੈ?
ਅੱਜ ਜਿਹੜਾ ਇਹ ਮਸਲਾ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਹੈ, ਜਿਹੜੀ ਕਿ ਇੱਥੋਂ ਦੀ ਸੈਂਟਰ ਤੇ ਪੰਜਾਬ ਸਰਕਾਰ ਲੋਕ ਵਿਰੋਧੀ ਫੈਸਲੇ ਜਿਹੜੀ ਲਗਾਤਾਰ ਕਰਦੀ ਆ ਰਹੀ ਹੈ। ਇਹ ਜਿਹੜਾ ਬਿਜਲੀ ਬਿੱਲ ਦੋ ਹਜ਼ਾਰ ਤਿੰਨ ਐਕਟ ਜਿਹੜਾ ਇਹਨਾਂ ਨੇ ਪਾਸ ਕੀਤਾ ਸੀ, ਉਸ ਤੋਂ ਬਾਅਦ ਉਸ 'ਚ ਫੇਰ ਬਦਲ ਕਰਕੇ ਜਿਹੜੇ ਹੁਣ ਸਾਰੀ ਬਿਜਲੀ, ਜਿੰਨੀ ਵੀ ਮੁਲਕ ਦੀ ਬਿਜਲੀ ਹੈ, ਉਹ ਪ੍ਰਾਈਵੇਟ ਕੰਪਨੀਆਂ ਨੂੰ ਸਮਾਉਣ ਜਾ ਰਹੇ ਹੈ, ਅਡਾਨੀਆਂ ਅੰਬਾਨੀਆਂ ਨੂੰ, ਜਿਹਦਾ ਕਿ ਲੋਕਾਂ ਦੇ ਚੁੱਲ੍ਹਿਆਂ ਤੇ, ਲੋਕਾਂ ਦੇ ਘਰਾਂ ਤੇ ਬਹੁਤ ਵੱਡਾ ਜਿਹੜਾ ਅਸਰ ਹੈ ਉਹ ਪੈਣਾ ਹੈ। ਇਹਦੇ ਅਸੀਂ ਵਿਰੋਧ 'ਚ ਜਿਹੜੀਆਂ ਅੱਜ ਇਹਦੀਆਂ ਕਾਪੀਆਂ, ਜਿਹੜਾ ਇਹਨਾਂ ਨੇ ਬਿੱਲ ਪਾਸ ਕਰਨਾ ਹੈ, ਅਸੀਂ ਉਹਦੀਆਂ ਕਾਪੀਆਂ ਜਿਹੜੀਆਂ ਉਹ ਸਾੜੀਆਂ ਹੈ ਤੇ ਸੰਯੁਕਤ ਕਿਸਾਨ ਮੋਰਚੇ ਬੰਨਿਓ ਸਾਰੀਆਂ ਜਥੇਬੰਦੀਆਂ ਦਾ ਜਿਹੜਾ ਸਾਂਝਾ ਮੋਰਚਾ ਹੈ, ਅਸੀਂ ਇਹਦਾ ਜ਼ੋਰਦਾਰ ਜਿਹੜਾ ਵਿਰੋਧ ਆ ਉਹ ਕਰ ਰਹੇ ਹਾਂ।
ਕਿੱਥੇ ਕਿੱਥੇ ਲੱਗੇ ਅੱਜ ਇਹ ਮੋਰਚੇ?
ਅੱਜ ਸਾਰੇ ਸੰਯੁਕਤ ਮੋਰਚੇ ਦੇ ਸੱਦੇ ਤੇ ਹਰੇਕ ਜਿਹੜਾ ਬਲਾਕ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਐਸ ਡੀਓ ਦੇ ਦਫ਼ਤਰਾਂ ਦੇ ਸਾਹਮਣੇ ਜਿਹੜਾ ਅਸੀਂ ਇਹ ਆਪਣੇ ਜਿਹੜੇ ਪ੍ਰਦਰਸ਼ਨ ਆ ਉਹ ਕਰ ਰਹੇ ਹਾਂ, ਸਾਰੀਆਂ ਜਥੇਬੰਦੀਆਂ ਵੱਲੋਂ ਸਾਂਝੇ ਕਰ ਰਹੇ ਹਾਂ।
ਕੀ ਹੈ ਲੋਕ ਵਿਰੋਧੀ, ਸਮੁੱਚੇ ਦੇਸ਼ ਦੇ ਕਿਰਤ ਕਰਨ ਵਾਲਿਆਂ ਦੇ ਵਿਰੁੱਧ ਜਿਹੜੇ ਬਿੱਲ ਪਾਸ ਕਰਨੇ ਨੇ, ਸੰਯੁਕਤ ਮੋਰਚੇ ਨੇ ਇਹ ਫੈਸਲਾ ਕੀਤਾ ਹੈ ਕਿ ਦਿੱਲੀ ਮੋਰਚੇ ਦੀ ਤਰ੍ਹਾਂ ਦੇਸ਼ ਦੇ ਜੇ ਕਿਰਤੀ ਲੋਕ ਜੁੜ ਕੇ ਇਹਦਾ ਵਿਰੋਧ ਕਰਨਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਸ ਲੋਕ ਵਿਰੋਧੀ ਬਿੱਲ ਨੂੰ ਪਾਸ ਹੋਣ ਤੋਂ ਰੋਕਣ ਦੇ ਲਈ ਤਿੱਖੇ ਸੰਘਰਸ਼ ਕਰਾਂਗੇ।
ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਕਿਸਾਨਾਂ ਮੁਲਾਜ਼ਮਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਕਿਸਾਨਾਂ ਮੁਲਾਜ਼ਮਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਬਿਜਲੀ ਐਕਟ ਰੱਦ ਕਰਾ ਕੇ ਰਹਾਂਗੇ, ਬਿਜਲੀ ਐਕਟ ਰੱਦ ਕਰਾ ਕੇ ਰਹਾਂਗੇ, ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਵਾਂਗੇ। ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਕਿਸਾਨਾਂ ਮਜ਼ਦੂਰਾਂ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਲੋਕਾਂ ਦਾ ਏਕਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਕਿਸਾਨਾਂ ਮੁਲਾਜ਼ਮਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਐਸਕੇਐਮ ਦਾ ਏਕਾ ਜਿੰਦਾਬਾਦ, ਕਿਸਾਨਾਂ ਮੁਲਾਜ਼ਮਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ। ਆਵਾਜ਼ ਨਹੀਂ ਆ ਰਹੀ ਭਰਾਵੋ ਥੱਲੇ ਵਾਲਿਆਂ ਦੀ। ਲੋਕ ਏਕਤਾ ਜਿੰਦਾਬਾਦ, ਬਿਜਲੀ ਐਕਟ ਰੱਦ ਕਰਾ ਕੇ ਰਹਾਂਗੇ, ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਵਾਂਗੇ। ਲੋਕ ਏਕਤਾ ਜਿੰਦਾਬਾਦ, ਕਿਸਾਨਾਂ ਮੁਲਾਜ਼ਮਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਬਿਜਲੀ ਐਕਟ ਰੱਦ ਕਰਾ ਕੇ ਰਹਾਂਗੇ। ਲੋਕ ਏਕਤਾ ਜਿੰਦਾਬਾਦ, ਕਿਸਾਨਾਂ ਮੁਲਾਜ਼ਮਾਂ ਮਜ਼ਦੂਰਾਂ ਦਾ।